ਇਹ ਹਰੇਕ ਬੰਦੇ ਦਾ ਬਚਪਨ ਕਿੰਨਾ ਵਧੀਆ ਹੁੰਦਾ ਹੈਗਾ ਸੀ। ਆਹ ਮੇਰਾ ਭਤੀਜਾ ਹੈਗਾ, ਕਹਿੰਦਾ ਮੈਂ ਖੇਡਣਾ ਹੈਗਾ। ਇਹ ਸਾਡੇ ਨਾਲ ਅੱਜ ਖੇਤ ਆ ਗਿਆ। ਇਹ ਰੇਤੇ ਨਾਲ ਘਰ ਬਣਾ ਬਣਾ ਕੇ ਖੇਡਦਾ, ਕਦੇ ਰੇਤਾ ਪਾ ਲਿਆ, ਕਦੇ ਗੱਡੀ ਭਰ ਲਈ। ਇਹ ਕਿੰਨਾ ਵਧੀਆ ਬਚਪਨ ਸੀਗਾ, ਨਾ ਕਿਸੇ ਚੀਜ਼ ਦਾ ਫਿਕਰ ਹੁੰਦਾ ਸੀਗਾ। ਇਹ ਆਜ਼ਾਦ ਜ਼ਿੰਦਗੀ ਹੈਗੀ, ਕੋਈ ਫਿਕਰ ਨਹੀਂ ਹੁੰਦਾ ਜ਼ਿੰਦਗੀ 'ਚ। ਇਹ ਬਚਪਨ ਹਰ ਇੱਕ ਦਿਨ ਯਾਦ ਹੋਊਗਾ। ਇਹ ਆਪਾਂ ਵੀ ਬਚਪਨ ਦੇ ਵਿੱਚ ਐਂ ਖੇਡਦੇ ਰਹੇ ਹਾਂ। ਜ਼ਿੰਦਗੀ ਆਜ਼ਾਦ ਸੀਗੀ, ਕਿੰਨੇ ਆਨੰਦ ਮਾਣਦੇ ਹੁੰਦੇ ਸੀਗੇ। ਰੇਤੇ ਦੇ ਘਰ ਬਣਾ ਲਏ, ਗੁੱਲੀ ਡੰਡਾ ਖੇਡ ਲਿਆ। ਇੱਕ ਹੁੰਦਾ ਸੀ ਬਾਂਦਰ ਕਿੱਲਾ, ਉਹ ਵੀ ਕਿਸੇ ਨੇ ਖੇਡਿਆ ਉਹ ਦੱਸਿਓ। ਊਚ ਨੀਚ ਦਾ ਪਾਵੜਾ, ਲੁਕਣ ਮਚੀਚੀ, ਉਦੋਂ ਬਹੁਤ ਖੇਡਾਂ ਖੇਡਦੇ ਸੀਗੇ। ਪਰ ਇਹ ਖੇਡਾਂ ਅੱਜ ਕੱਲ੍ਹ ਅਲੋਪ ਹੋ ਗਈਆਂ, ਤੁਸੀਂ ਤਕਰੀਬਨ ਪਤਾ ਹੀ ਹੈਗਾ। ਉਦੋਂ ਗੁੱਲੀ ਡੰਡਾ ਮਸ਼ਹੂਰ ਹੁੰਦਾ ਸੀ ਜਾਂ ਬਾਂਦਰ ਕਿੱਲਾ, ਬਹੁਤ ਅਸੀਂ ਖੇਡਦੇ ਰਹੇ ਹੈਗੇ। ਬੜਾ ਵਧੀਆ ਜੀਅ ਲੱਗਦਾ ਸੀਗਾ। ਜਾਂ ਪੀਕੋ, ਕਿਉਂਕਿ ਪੀਕੋ ਤਾਂ ਅੱਜ ਕੱਲ੍ਹ ਕੋਈ ਖੇਡਦਾ ਹੀ ਨਹੀਂ ਗਾ। ਬੜੇ ਅੱਗੇ ਖੇਡਦੇ ਰਹੇ ਸੀਗੇ। ਜਾਂ ਗਰੇਲਾਂ ਬਣਾ ਲੈਣੀਆਂ, ਗਰੇਲਾਂ ਨਾਲ ਖੇਡਣਾ ਘਰੇ। ਬਚਪਨ ਵੱਖਰਾ ਹੀ ਸੀ ਉਹ ਟਾਈਮ।